ਥੋੜਾ ਨਾਲ ਕਾ ਇੱਕ ਮਿੰਟ।
ਜੀ ਸਰ, ਅੱਜ ਜਿਹੜੀ ਚੈਕਿੰਗ ਹੁੰਦੀ ਹੈ, ਇਹਦੇ ਬਾਰੇ ਦੱਸ ਦਿਓ।
ਬਸ ਅੱਜ ਇਹੀ ਸਪੈਸ਼ਲ ਡਰਾਈਵ ਕਰ ਰਹੇ ਹਾਂ, ਸਪੈਸ਼ਲ ਚੈਕਿੰਗ ਕਰ ਰਹੇ ਹਾਂ ਕਿ ਅੱਜ ਮਾਨਯੋਗ ਐਸਐਸਪੀ ਦੇ ਹੁਕਮ ਮੁਤਾਬਕ ਕਿ ਹੁਕਮ ਮਿਲਿਆ ਕਿ ਜਿਹੜੀ ਆਪਣੀ ਸਪੈਸ਼ਲ ਆਪਰੇਸ਼ਨ ਗਰੁੱਪ ਇੱਕ ਟੀਮ ਹੈ, ਕਮਾਂਡੋ ਟੀਮ, ਉਹਨਾਂ ਨਾਲ ਹੋ ਕੇ ਜਾਰੀ ਇੱਕ ਸਮਾਜ ਦੇ ਵਿੱਚ ਸੈਂਸ ਆਫ ਸਿਕਿਉਰਿਟੀ ਤੇ ਤਾਂ ਜੋ ਕਿ ਜਿਹੜੇ ਆ ਸਮਾਜ ਜਿਹੜੇ ਖਰਾਬ ਕਰਨ ਵਾਲੇ ਤੱਤਵ ਨੇ, ਉਹਨਾਂ ਨੂੰ ਠੱਲ੍ਹ ਪਾਉਣ ਵਾਸਤੇ ਇਹ ਸਪੈਸ਼ਲ ਚੈਕਿੰਗ ਕੀਤੀ ਗਈ ਹੈ। ਸੋ ਇਹ ਜਾਰੀ ਰਹੇਗੀ। ਕੱਲ੍ਹ ਵੀ ਸਾਰਾ ਪੂਰਾ ਸਿਟੀ ਏਰੀਆ, ਸਿਟੀ ਰੋਡ, ਚੱਕਰੀ ਬਾਜ਼ਾਰ, ਅ, ਗੁਰਦੁਆਰਾ ਸ਼੍ਰੀ ਕੰਧ ਸਾਹਿਬ ਤੋਂ ਹੁੰਦੇ ਹੋਏ ਆਪਣਾ ਇਹਨਾਂ ਨੇ ਚੈਕਿੰਗ ਕੀਤੀ ਸਾਰੀ ਲਵ ਚੌਂਕ, ਤੇ ਬਾਅਦ ਚ ਇਹਨਾਂ ਨੇ ਅਪ ਟੂ ਦਸ ਵਜੇ ਤੱਕ ਇਹ ਰਹੇ ਉੱਥੇ ਅ, ਤੇਸਾ ਸਿੰਘ ਰਾਮਗੜੀਆ ਹਾਲ। ਤੇ ਅੱਜ ਵੀ ਜਿਹੜੀ ਸਪੈਸ਼ਲ ਚੈਕਿੰਗ ਹੈ, ਰੇਲਵੇ ਸਟੇਸ਼ਨ ਕੀਤੀ ਗਈ ਹੈ। ਸਾਡੇ ਨਾਲ ਸਾਡੇ ਐਸਓਜੀ ਗਰੁੱਪ ਦੇ ਆ, ਨਾਲੇ ਆਰਪੀਐਫ ਦੇ ਅਮ, ਪੁਲਿਸ ਅਫਸਰ ਨੇ, ਜੀਆਰਪੀ ਸਾਡੀ ਸਾਰੀ ਮੌਜੂਦ ਆ। ਸੋ ਆਪਾਂ ਇਹ ਕੋਸ਼ਿਸ਼ ਜਾਰੀ ਰਹੇਗੀ।
ਸਰ, ਰੂਟੀਨ ਚੈਕਿੰਗ ਕਹਿ ਸਕਦੇ ਹਾਂ?
ਨਹੀਂ, ਸਪੈਸ਼ਲ ਸਪੈਸ਼ਲ ਚੈਕਿੰਗ ਹੈ ਜੀ, ਔਰ ਰੂਟੀਨ ਵਿੱਚ ਤਾਂ ਵੈਸੇ ਵੀ ਆਪਣੀ ਡਿਊਟੀ ਚੱਲ ਰਹੀ, ਜੋ ਚੱਲ ਹੀ ਰਹੀ ਹੈ, ਲੇਕਿਨ ਇਹ ਸਪੈਸ਼ਲ ਚੈਕਿੰਗ ਕੀਤੀ ਗਈ ਹੈ।
ਸਪੈਸ਼ਲ ਚੈਕਿੰਗ ਕਿਸ ਤਰ੍ਹਾਂ ਕੀਤੀ ਜਾ ਰਹੀ ਹੈ?
ਬਾਕੀ ਇਸ ਦੌਰਾਨ ਇਹ ਆ ਵੀ ਸਪੈਸ਼ਲ ਲੋਕਾਂ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ ਆਉਣ ਵਾਸਤੇ ਮਾਨਯੋਗ ਡੀਜੀਪੀ ਸਾਹਿਬ ਨੂੰ ਸਖਤ ਹਦਾਇਤਾਂ ਨੇ ਕਿ ਆਪਾਂ ਸਮਾਜ ਦੇ ਵਿੱਚ ਜਿਹੜੇ ਗਲਤ ਤੱਤਵ ਨੇ, ਉਹਨਾਂ ਨੂੰ ਆਪਾਂ ਠੱਲ੍ਹ ਪਾਉਣੀ ਹੈ ਕਿ ਉਹ ਆਪਣਾ ਇੱਕ ਡਿਸਪਲਿਨ 'ਚ ਰਹਿਣ, ਸਮਾਜ 'ਚ ਇੱਕ ਚੰਗੇ ਨਾਗਰਿਕ ਬਣ ਕੇ ਰਹਿਣ। ਸੋ ਇਸ ਕਰਕੇ ਨਹੀਂ, ਬਿਲਕੁਲ ਠੀਕ ਹੈ, ਆਪਾਂ ਚੈੱਕ ਕੀਤੇ ਆ, ਕਾਫੀ ਨਾਰਮਲ ਹੀ ਹੈ।
ਚੈਕਿੰਗ ਦੌਰਾਨ ਕੁਝ ਪਾਇਆ ਗਿਆ ਜੀ?
ਸਰ, ਪੰਜਾਬ ਪੁਲਿਸ ਦੇ ਨਾਲ ਨਾਲ ਰੇਲਵੇ ਪੁਲਿਸ?
ਹਾਂ, ਬਿਲਕੁਲ, ਰੇਲਵੇ ਪੁਲਿਸ ਨਾਲ ਪੂਰੀ ਨਾਲ ਸਰਚ ਕਰ ਰਹੀ ਹੈ।